ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਅਸੀਂ ਗੱਲਬਾਤ ਕਰਨੀ ਹੈ ਕਿਤਾਬਾਂ ਦੇ ਮਹੱਤਵ ਦੇ ਬਾਰੇ। ਕਿਤਾਬਾਂ ਜਿਹੜੀਆਂ ਹਨ, ਸਾਡੀ ਮਨੁੱਖੀ ਜ਼ਿੰਦਗੀ ਦਾ ਇੱਕ ਬਹੁਤ ਜ਼ਰੂਰੀ ਹਿੱਸਾ ਹਨ, ਕਿਉਂਕਿ ਸਾਥੀਓ, ਇਹ ਸਾਡੇ ਗਿਆਨ ਦੇ ਵਿੱਚ ਵਾਧਾ ਕਰਦੀਆਂ ਹਨ। ਕਿਤਾਬਾਂ ਨੂੰ ਜਿਹੜਾ ਹੈ ਇੱਕ ਚੰਗੇ ਦੋਸਤ ਦਾ ਦਰਜਾ ਵੀ ਦਿੱਤਾ ਗਿਆ ਹੈ ਕਿ ਜਿਵੇਂ ਇੱਕ ਚੰਗਾ ਦੋਸਤ ਜਿਹੜਾ ਹੈ ਤੁਹਾਡੇ ਨਾਲ ਆਪਣੇ ਦੁੱਖ ਸੁੱਖ ਜਿਹੜੇ ਵਿਚਾਰ ਹਨ ਉਹ ਸਾਂਝੇ ਕਰਦਾ ਹੈ, ਤੁਹਾਡੇ ਵਾਸਤੇ ਕੁਝ ਜਿਹੜਾ ਹੈ ਉਹ ਤੁਹਾਨੂੰ ਗਿਆਨ ਪ੍ਰਦਾਨ ਕਰਦਾ ਹੈ। ਇਸੇ ਤਰੀਕੇ ਨਾਲ ਜਿਹੜੀਆਂ ਕਿਤਾਬਾਂ ਹਨ, ਇਹ ਵੀ ਸਾਡੀ ਮਨੁੱਖੀ ਜ਼ਿੰਦਗੀ ਦੇ ਵਿੱਚ ਜਿਹੜੇ ਹਨ ਬਹੁਤ ਹੀ ਸਕਾਰਾਤਮਕ ਰੋਲ ਅਦਾ ਕਰਦੀਆਂ ਹਨ, ਜਿੱਥੇ ਕਿ ਸਾਡੇ ਬੀਤੇ ਸਮੇਂ ਦੀਆਂ ਜਿਹੜੀਆਂ ਸਾਡੇ ਲੇਖਕਾਂ ਦੇ ਵਿਚਾਰ ਹਨ, ਵਿਗਿਆਨ ਦੀਆਂ ਜਿਹੜੀਆਂ ਕਾਢਾਂ ਹਨ ਜਾਂ ਹੋਰ ਬਹੁਤ ਸਾਰੇ ਜਿਹੜੇ ਸਮਾਜ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ ਹਨ, ਉਹਨਾਂ ਦੇ ਪ੍ਰਤੀ ਕਿਤਾਬਾਂ ਜਿਹੜੀਆਂ ਸਾਨੂੰ ਜਾਗਰੂਕ ਕਰਦੀਆਂ ਹਨ। ਪਰ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ, ਕਿਉਂਕਿ ਡਿਜੀਟਲ ਯੁੱਗ ਚੱਲ ਰਿਹਾ ਹੈ, ਵਿਗਿਆਨ ਦਾ ਯੁੱਗ ਹੈ, ਜਿਹੜਾ ਹੈ ਮੋਬਾਇਲ ਫੋਨਾਂ ਦੇ ਕਰਕੇ ਕਿਤਾਬਾਂ ਦਾ ਜਿਹੜਾ ਮਹੱਤਵ ਹੈ ਬਹੁਤ ਘੱਟ ਗਿਆ ਹੈ। ਅਸੀਂ ਜਿਹੜਾ ਹੈ ਦੇਖਦੇ ਹਾਂ ਕਿ ਅੱਜ ਕੱਲ੍ਹ ਦਾ ਜਿਹੜਾ ਸਾਡਾ ਨੌਜਵਾਨ ਵਰਗ ਹੈ, ਇਹ ਕਿਤਾਬਾਂ ਦੇ ਵੱਲ ਬਹੁਤ ਘੱਟ ਜਿਹੜਾ ਹੈ ਇੰਟਰਸਟ ਰੱਖਦਾ ਹੈ ਅਤੇ ਫੋਨ ਜਿਹੜਾ ਹੈ ਉਹਦੀ ਵਰਤੋਂ ਜਿਹੜੀ ਹੈ ਸਾਡੀ ਜ਼ਿਆਦਾ ਵੱਧ ਗਈ ਹੈ। ਤਾਂ ਸਾਥੀਓ, ਵਿਦਿਆਰਥੀ ਜੀਵਨ ਦੇ ਵਿੱਚ ਤਾਂ ਕਿਤਾਬਾਂ ਦਾ ਮਹੱਤਵ ਹੋਰ ਵੀ ਬਹੁਤ ਜ਼ਿਆਦਾ ਹੈ। ਜੇਕਰ ਤੁਸੀਂ ਵਿਦਿਆਰਥੀ ਹੋ ਤਾਂ ਤੁਹਾਨੂੰ ਜਿਹੜਾ ਇਹ ਕਿਤਾਬਾਂ ਦੇ ਲੜ ਲੱਗਣਾ ਚਾਹੀਦਾ ਹੈ। ਕਿਤਾਬ ਤੁਹਾਨੂੰ ਜਿਹੜਾ ਹੈ ਤੁਸੀਂ ਆਪਣੇ ਜਿਹੜਾ ਹੈ ਇੰਟਰਸਟ ਦੇ ਹਿਸਾਬ ਨਾਲ ਪੜ੍ਹ ਸਕਦੇ ਹੋ। ਤੁਸੀਂ ਕਹਾਣੀਆਂ ਦੀ ਕਿਤਾਬ ਵੀ ਪੜ੍ਹ ਸਕਦੇ ਹੋ, ਕਵਿਤਾ ਕਵਿਤਾਵਾਂ ਪੜ੍ਹ ਸਕਦੇ ਹੋ, ਜਾਂ ਤੁਸੀਂ ਕਿਸੇ ਖਾਸ ਪ੍ਰਕਾਰ ਦੇ ਪੇਪਰ ਦੀ ਤਿਆਰੀ ਕਰ ਰਹੇ ਹੋ, ਕਿਸੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਤਾਂ ਤੁਹਾਨੂੰ ਉਸ ਮਕਸਦ ਨੂੰ ਧਿਆਨ ਵਿੱਚ ਰੱਖ ਕੇ ਜਿਹੜੀਆਂ ਕਿਤਾਬਾਂ ਹਨ ਉਹ ਪੜ੍ਹਨੀਆਂ ਚਾਹੀਦੀਆਂ ਹਨ। ਕਿਤਾਬਾਂ ਵਾਸਤੇ ਸਾਥੀਓ ਇੱਥੋਂ ਤੱਕ ਵੀ ਕਿਹਾ ਗਿਆ ਹੈ ਕਿ ਜਿਹੜੀ ਸਿਉਂਕ ਹੈ ਉਹ ਸਿਉਂਕ ਵੀ ਸੋਚਦੀ ਹੋਣੀ ਕਿ ਇਨਸਾਨ ਵੀ ਕਿੰਨਾ ਮੂਰਖ ਹੈ ਕਿ ਕਿਤਾਬਾਂ ਨੂੰ ਖਾ ਕਿਉਂ ਨਹੀਂ ਜਾਂਦਾ। ਤਾਂ ਕਿਤਾਬਾਂ ਜਿਹੜੀਆਂ ਹਨ ਵਿਦਿਆਰਥੀਓ, ਸਾਨੂੰ ਪੜ੍ਹਨੀਆਂ ਚਾਹੀਦੀਆਂ ਹਨ, ਤਾਂ ਜੋ ਸਾਡਾ ਜਿਹੜਾ ਸਮਾਂ ਹੈ, ਇਹ ਸਮੇਂ ਦਾ ਵੀ ਜਿਹੜਾ ਹੈ ਬਹੁਤ ਵਧੀਆ ਜਿਹੜਾ ਉਪਯੋਗ ਸਿਖਾਉਂਦੀਆਂ ਹਨ ਅਤੇ ਸਾਡੇ ਗਿਆਨ ਦੇ ਵਿੱਚ ਜਿਹੜਾ ਹੈ ਵਾਧਾ ਹੈ ਉਹ ਕਰਦੀਆਂ ਹਨ। ਇਸ ਕਰਕੇ ਸਾਥੀਓ, ਕਿਤਾਬਾਂ ਜਿਹੜੀਆਂ ਹਨ ਇਹ ਜ਼ਰੂਰ ਪੜ੍ਹੋ। ਧੰਨਵਾਦ।